ਗਾਇਕ ਤਾਂ ਮੈਂ ਹੈਗਾ ਹੀ ਸੀਗਾ, ਲੇਕਿਨ ਮੈਂ ਪੰਜਾਬੀ ਗਾਇਕੀ ਦੇ ਵਿੱਚ ਆਊਂਗਾ ਇਹ ਮੈਂ ਕਦੇ ਸੋਚਿਆ ਨਹੀਂ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਗੁਰਬਾਣੀ ਤੋਂ ਸ਼ੁਰੂਆਤ ਹੋਈ ਸੀਗੀ ਔਰ ਉਸ ਤੋਂ ਬਾਅਦ ਜਿਹੜਾ ਮੈਂ ਦੂਰਦਰਸ਼ਨ ਦੇ ਉੱਤੇ ਐਜ਼ ਅ ਮਿਊਜ਼ਿਕ ਡਾਇਰੈਕਟਰ ਕੰਮ ਕਰਦਾ ਸੀਗਾ ਤੇ ਉੱਥੇ ਇਹ ਹੁੰਦਾ ਸੀਗਾ ਵੀ ਸਾਰੇ ਕਲਾਕਾਰ ਆਉਂਦੇ ਸੀ, ਉਦੋਂ ਬਾਹਰੋਂ ਗਾਣਾ ਰਿਕਾਰਡ ਨਹੀਂ ਹੁੰਦਾ ਸੀਗਾ, ਦੂਰਦਰਸ਼ਨ ਦੇ ਵਿੱਚ ਹੀ ਜਾ ਕੇ ਸਿੰਘ ਸਟੂਡੀਓ 'ਚ ਗਾਣਾ ਰਿਕਾਰਡ ਹੁੰਦਾ ਸੀਗਾ।
ਜੀ। ਜੀ।
ਸੋ ਮੈਂ ਉਹਨਾਂ ਦਾ ਮਿਊਜ਼ਿਕ ਡਾਇਰੈਕਟਰ ਹੁੰਦਾ ਸੀ, ਚਾਹੇ ਉਹ Sabar Koti ਹੋਵੇ, ਚਾਹੇ ਉਹ Gurdas Maan ਜੀ ਹੋਣ, ਚਾਹੇ ਯਮਲਾ ਜੀ ਹੋਣ, ਚਾਹੇ ਹਰਭਜਨ ਮਾਨ ਹੋਵੇ। ਹਰਭਜਨ ਮਾਨ ਦਾ ਚਿੱਠੀ ਨੀ ਚਿੱਠੀਏ ਗਾਣਾ ਜਿਹੜਾ ਹਰਭਜਨ ਮਾਨ ਦੀ ਪਛਾਣ ਬਣਿਆ, ਉਹਦਾ ਮਿਊਜ਼ਿਕ ਵੀ ਮੈਂ ਕੀਤਾ ਸੀ ਦੂਰਦਰਸ਼ਨ ਦੇ ਉੱਤੇ।
ਜੀ। ਅੱਛਾ, ਦੂਰਦਰਸ਼ਨ ਦੀ ਵੀ ਨੌਕਰੀ ਲੱਗੀ ਸੀ ਤੁਹਾਡੀ?
ਮੈਂ ਨੌਕਰੀ ਨਹੀਂ ਕਰਦਾ ਸੀਗਾ, ਔਰ ਹੱਕ ਬੇਸ ਤੇ ਜਿੱਦਾਂ ਮਤਲਬ ਮਿਊਜ਼ਿਕ ਡਾਇਰੈਕਟਰ ਰੱਖਦੇ ਸੀਗੇ, ਮਾਸਟਰ ਸਤੀਸ਼ ਜੀ ਹੁੰਦੇ ਸੀਗੇ, ਮੈਂ ਹੁੰਦਾ ਸੀਗਾ, ਕਿਉਂਕਿ ਨਾਲ ਮੈਂ ਸਿੰਗਰ ਸੀਗਾ, ਮੇਰੇ ਪ੍ਰੋਗਰਾਮ ਵੀ ਹੁੰਦੇ ਸੀਗੇ।
ਅੱਛਾ ਜੀ। ਜੀ।
ਜਦੋਂ ਕਿਤੇ ਮੈਂ ਬਿਜ਼ੀ ਹੁੰਦਾ ਸੀ, ਮਾਸਟਰ ਸਤੀਸ਼ ਜੀ ਆਉਂਦੇ ਸੀਗੇ ਔਰ ਇੱਕ ਹੋਰ ਹੁਸ਼ਿਆਰਪੁਰ ਦੇ ਗੁਰਦੀਪ ਜੀ ਨੇ, ਉਹ ਵੀ ਮਿਊਜ਼ਿਕ ਡਾਇਰੈਕਟਰ ਸੀਗੇ।
ਹਾਂ ਹਾਂ, ਗੁਰਦੀਪ। ਜੀ ਜੀ।
ਅਸੀਂ ਤਿੰਨ ਚਾਰ ਮਿਊਜ਼ਿਕ ਡਾਇਰੈਕਟਰ ਸੀਗੇ ਜਿਹੜੇ ਕਿ ਹਰ ਵਾਰੀ ਇੱਕ ਐਪੀਸੋਡ ਮੈਨੂੰ ਦਿੱਤਾ, ਅਗਲਾ ਐਪੀਸੋਡ ਉਹਨਾਂ ਨੂੰ ਦਿੱਤਾ।
ਜੀ।
ਸੋ ਮੇਰੇ ਕੋਲ ਜਿਹੜੇ ਆਰਟਿਸਟ ਆਉਂਦੇ ਸੀਗੇ, ਬੜੇ ਮੈਂ ਆਰਟਿਸਟ ਰਿਕਾਰਡ ਕੀਤੇ ਆ। ਮਤਲਬ ਕਹਿ ਦਈਏ ਆਪਾਂ ਕਿ ਏ ਤੋਂ ਲੈ ਕੇ ਜੇ ਜ਼ੈਡ ਨਹੀਂ ਕਹਿ ਸਕਦੇ ਨਾ, ਫਿਰ ਵਾਈ ਤੱਕ ਤਾਂ ਹੈਗੇ ਆ।
ਵਾਈ ਤੱਕ।